ਹੈਲੋ एवਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਵਾਰਤਕਕਾਰ ਪ੍ਰਿੰਸੀਪਲ ਤੇਜ਼ਾ ਸਿੰਘ ਬਾਰੇ। ਜਨਮ। ਤੇਜ਼ਾ ਸਿੰਘ ਦਾ ਜਨਮ 2 ਜੂਨ 1894 ਈਸਵੀ ਨੂੰ ਪਿੰਡ ਅਡਿਆਲਾ, ਜ਼ਿਲ੍ਹਾ ਰਾਵਲਪਿੰਡੀ, ਪਾਕਿਸਤਾਨ ਵਿੱਚ ਹੋਇਆ। ਇਹਨਾਂ ਦਾ ਪਹਿਲਾ ਨਾਂ ਤੇਜ ਰਾਮ ਸੀ। ਇਹ ਪਹਿਲਾਂ ਹਿੰਦੂ ਪਰਿਵਾਰ ਨਾਲ ਸੰਬੰਧਿਤ ਸਨ, ਪਰ ਬਾਅਦ ਵਿੱਚ ਇਹਨਾਂ ਨੇ ਸਿੱਖ ਧਰਮ ਅਪਣਾ ਲਿਆ। ਮਾਤਾ-ਪਿਤਾ ਭਾਈ ਬਲਕਾਰ ਸਿੰਘ ਅਤੇ ਮਾਤਾ ਸੁਰਸਤੀ। ਵਿੱਦਿਆ। ਮੁੱਢਲੀ ਸਿੱਖਿਆ ਇਹਨਾਂ ਨੇ ਢੱਲੇ ਅਤੇ ਸਰਗੋਧੇ ਦੇ ਗੁਰੂ ਘਰਾਂ ਅਤੇ ਮਦਰੱਸਿਆਂ ਤੋਂ ਹਾਸਿਲ ਕੀਤੀ। 1910 ਵਿੱਚ ਮੈਟ੍ਰਿਕ ਖਾਲਸਾ ਸਕੂਲ ਅੰਮ੍ਰਿਤਸਰ ਤੋਂ ਕੀਤੀ। 1912 ਵਿੱਚ ਐਫ.ਏ. ਪਾਸ ਕੀਤੀ। 1914 ਵਿੱਚ ਬੀ.ਏ. ਪਾਸ ਕੀਤੀ। 1916 ਈਸਵੀ ਨੂੰ ਤੇਜ਼ਾ ਸਿੰਘ ਨੇ ਐਮ.ਏ. ਅੰਗਰੇਜ਼ੀ ਰਾਵਲਪਿੰਡੀ ਅਤੇ ਅੰਮ੍ਰਿਤਸਰ ਤੋਂ ਪੂਰੀ ਕੀਤੀ। ਕੰਮ। 1919 ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਇਤਿਹਾਸ, ਅੰਗਰੇਜ਼ੀ ਅਤੇ ਧਾਰਮਿਕ ਵਿਸ਼ਿਆਂ ਨੂੰ ਪੜ੍ਹਾਉਣ ਲਈ ਪ੍ਰੋਫੈਸਰ ਵਜੋਂ ਨਿਯੁਕਤ ਹੋਏ, ਪਰ ਕਾਲਜ ਦੀ ਮੈਨੇਜਮੈਂਟ ਸਰਕਾਰ ਪੱਖੀਆਂ ਕੋਲ ਸੀ। ਸਰਕਾਰੀ ਦਖਲਅੰਦਾਜ਼ੀ ਦਾ ਵਿਰੋਧ ਕਰਦਿਆਂ ਕਾਲਜ ਦੇ 13 ਅਧਿਆਪਕਾਂ ਨੇ ਅਸਤੀਫਾ ਦੇ ਦਿੱਤਾ। ਉਹਨਾਂ ਵਿੱਚੋਂ ਪ੍ਰਿੰਸੀਪਲ ਤੇਜ਼ਾ ਸਿੰਘ ਵੀ ਸਨ। ਇਸ ਦੌਰਾਨ 1923 ਵਿੱਚ ਉਹਨਾਂ ਨੂੰ ਅਕਾਲੀ ਲਹਿਰ ਦੇ ਰੂਪ ਵਿੱਚ ਆਜ਼ਾਦੀ ਸੰਗਰਾਮ ਵਿੱਚ ਸਰਗਰਮੀਆਂ ਕਾਰਨ ਜੇਲ੍ਹ ਵੀ ਜਾਣਾ ਪਿਆ। 1945 ਵਿੱਚ ਫਿਰ ਤੋਂ ਖਾਲਸਾ ਕਾਲਜ ਮੁੰਬਈ ਦੇ ਪ੍ਰਿੰਸੀਪਲ ਬਣੇ ਤੇ ਬਾਅਦ ਵਿੱਚ ਤੇਜ਼ਾ ਸਿੰਘ ਨੇ ਪੰਜਾਬ ਯੂਨੀਵਰਸਿਟੀ ਦੇ ਪਬਲੀਕੇਸ਼ਨ ਬਿਊਰੋ ਦੇ ਸੈਕਟਰੀ ਵਜੋਂ ਕੰਮ ਕਰਦੇ ਰਹੇ। ਸੰਨ 1949 ਵਿੱਚ ਉਹ ਮਹਿੰਦਰਾ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਬਣੇ ਤੇ ਨਾਲ ਹੀ ਨਵੇਂ ਬਣੇ ਪੰਜਾਬੀ ਭਾਸ਼ਾ ਵਿਭਾਗ ਦੇ ਸਕੱਤਰ ਤੇ ਫਿਰ ਡਾਇਰੈਕਟਰ ਵੀ ਰਹੇ। 1951 ਵਿੱਚ ਇਹ ਸਰਕਾਰੀ ਸੇਵਾ ਤੋਂ ਮੁਕਤ ਹੋ ਗਏ। ਦੇਹਾਂਤ। 10 ਜਨਵਰੀ 1958 ਨੂੰ ਦਿਲ ਦੇ ਦੌਰੇ ਨਾਲ ਉਹਨਾਂ ਦੀ ਮੌਤ ਹੋ ਗਈ। ਰਚਨਾਵਾਂ। ਆਪ ਸਿੱਖ ਦਰਸ਼ਨ ਨਾਲ ਜੁੜੇ ਲੇਖਕ, ਅਧਿਆਪਕ ਅਤੇ ਅਨੁਵਾਦਕ ਸਨ। ਉਹ ਪੰਜਾਬੀ ਦੇ ਪਹਿਲੀ ਪੀੜ੍ਹੀ ਦੇ ਵਾਰਤਕਾਰ ਸਨ। ਵਾਰਤਕ ਸੰਗ੍ਰਹਿ: ਸਹਿਜ ਸੁਭਾਅ 1942, ਨਵੀਆਂ ਸੋਚਾਂ 1942, ਜੋ ਕਿ ਇਹਨਾਂ ਦੀ ਪਹਿਲੀ ਪੁਸਤਕ ਸੀ, ਸੱਭਿਆਚਾਰ 1952। ਗੁਸਲਖਾਨਾ, ਘਰ ਦਾ ਪਿਆਰ, ਮੇਰਾ ਵਿਆਹ, ਸਮ੍ਰਿਤੀਆਂ 1958।
ਸਾਹਿਤ ਦਰਸ਼ਨ 1951 ਵਿੱਚ, ਪੰਜਾਬੀ ਕਿਵੇਂ ਲਿਖੀਏ 1954 ਵਿੱਚ ਪ੍ਰਕਾਸ਼ਿਤ ਹੋਈ। ਸ਼ਬਦਾਂਤਿਕ ਲਗਾ ਮਾਤਰਾ ਸ਼ਬਦਾਰਥ 1936 ਤੋਂ 1941, ਇਸ ਨੂੰ 5 ਸਾਲ ਲੱਗੇ। ਅੰਗਰੇਜ਼ੀ ਪੰਜਾਬੀ ਸ਼ਬਦਕੋਸ਼ 1953। ਇਹਨਾਂ ਦੀ ਇੱਕ ਸਵੈ ਜੀਵਨੀ ਸੀ ਆਰਸੀ। ਇਸ ਨੂੰ ਪੰਜਾਬੀ ਦੀ ਪਹਿਲੀ ਸਵੈ ਜੀਵਨੀ ਮੰਨ ਇਹ ਪੰਜਾਬੀ ਦੀ ਪਹਿਲੀ ਸਵੈ ਜੀਵਨੀ ਮੰਨੀ ਜਾਂਦੀ ਹੈ, ਜੋ ਕਿ 1952 ਵਿੱਚ ਪ੍ਰਕਾਸ਼ਿਤ ਹੋਈ। ਗੁਰਬਾਣੀ ਸਟੀਕ ਕਿਤਾਬਾਂ: ਗੁਰੂ ਨਾਨਕ ਸਾਹਿਬ ਦਾ ਮਿਸ਼ਨ 1914 ਵਿੱਚ, ਜੋ ਇਹਨਾਂ ਦੀ ਪਹਿਲੀ ਪੁਸਤਕ ਸੀ। ਗੁਰਬਾਣੀ ਦੀਆਂ ਲਗਾ ਮਾਤਰਾ 1924 ਵਿੱਚ, ਆਸਾ ਦੀ ਵਾਰ ਸਟੀਕ 1939 ਵਿੱਚ, ਜਪ ਸਾਹਿਬ ਦਾ ਸਟੀਕ 1925 ਵਿੱਚ, ਸੁਖਮਨੀ ਸਾਹਿਬ ਦਾ ਸਟੀਕ, ਫਿਰ ਗੁਰੂ ਗ੍ਰੰਥ ਸਾਹਿਬ ਦਾ ਅੰਗਰੇਜ਼ੀ ਅਨੁਵਾਦ, ਜੋ ਕਿ ਮਾਝ ਰਾਗ ਤੱਕ ਹੀ ਹੈ। ਉਹਨਾਂ ਦੀ ਆਖਰੀ ਇੱਛਾ ਸੀ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗਰੇਜ਼ੀ ਵਿੱਚ ਅਨੁਵਾਦ ਕਰਨ, ਪਰੰਤੂ ਉਹਨਾਂ ਦਾ ਇਹ ਕਾਰਜ ਅਧੂਰਾ ਰਹਿ ਗਿਆ। ਜੋ ਭਾਗ ਅਨੁਵਾਦ ਕੀਤਾ ਸੀ, ਉਸ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ 1985 ਈਸਵੀ ਵਿੱਚ ਪਵਿੱਤਰ ਗ੍ਰੰਥ, ਭਾਵ ਦਾ ਹੋਲੀ ਗ੍ਰੰਥ ਸਿਰਲੇਖ ਹੇਠ ਛਾਪਿਆ। ਅੰਗਰੇਜ਼ੀ ਦੀਆਂ ਰਚਨਾਵਾਂ। ਪਹਿਲੀ ਹੈ Growth of Responsibility in Sikhism 1919 ਵਿੱਚ, ਦਾ ਆਸਾ ਦੀ ਵਾਰ 1926 ਵਿੱਚ, High Roads of Sikh History in Three Volumes 1935 ਵਿੱਚ, Sikhism, Its Ideals and Institutions, A Short History of the Sikhs, Sikhism, Gurdwara Reforms Movement. Principal Teja Singh ਦੀ ਵਾਰਤਕ ਬਹੁਤ ਹੀ ਮਿੱਠੀ ਅਤੇ ਸਰਲ ਸੀ, ਛੋਟੇ-ਛੋਟੇ ਵਾਕਾਂ ਨਾਲ ਜੜੀ। ਨਮੂਨੇ ਵਜੋਂ ਉਹਨਾਂ ਦੇ ਲੇਖ "ਵਿਹਲੀਆਂ ਗੱਲਾਂ", ਜੋ ਕਿ ਨਵੀਆਂ ਸੋਚਾਂ ਪੁਸਤਕ ਵਿੱਚ ਹੈ, ਵਿੱਚੋਂ ਇੱਕ ਨਮੂਨਾ ਹਾਜ਼ਰ ਹੈ। ਪਿਆਰ ਦੇ ਮਾਮਲੇ ਵਿੱਚ ਤਾਂ ਵਿਹਲੀਆਂ ਗੱਲਾਂ ਇੱਕ ਖਾਸ ਮਹਾਨਤਾ ਰੱਖਦੀਆਂ ਹਨ। ਇਹ ਪ੍ਰੇਮੀਆਂ ਦੇ ਰੂਹ ਦੀ ਖੁਰਾਕ ਹਨ। ਹਰ ਇੱਕ ਪ੍ਰੇਮੀ ਇਹੋ ਕਹਿੰਦਾ ਹੈ ਕਿ ਦੁਨੀਆ ਸਾਰੀ ਲਾਂਭੇ ਹੋ ਜਾਏ ਤੇ ਬੱਸ ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ ਤੇ ਦੋਵੇਂ ਬਹਿ ਕੇ ਗੱਲਾਂ ਕਰੀਏ। ਉਹਨਾਂ ਦੇ ਲੇਖ ਸਾਊ ਪੁਣਾ, ਜੋ ਕਿ ਨਵੀਆਂ ਸੋਚਾਂ ਵਿੱਚੋਂ ਹੈ, ਵਿੱਚ ਉਹਨਾਂ ਸੱਭਿਅਕ ਜਾਂ ਸੁਲਝੇ ਹੋਏ ਸੁਹਿਰਦ ਮਨੁੱਖ ਦੇ ਲੱਛਣ ਦੱਸੇ ਹਨ, ਜਿਵੇਂ ਕਿ ਸਾਊ ਆਦਮੀ ਲੋਕਾਂ ਨੂੰ ਬਹੁਤ ਨਸੀਹਤਾਂ ਨਹੀਂ ਕਰਦਾ, ਇਹ ਵੀ ਗੁਸਤਾਖੀ ਗਿਣੀ ਜਾਂਦੀ ਹੈ। ਚੰਗਾ ਫਿਰ ਮੈਂ ਇਹ ਗੁਸਤਾਖੀ ਬੰਦ ਕਰਦਾ ਹਾਂ।
ਸਰਦਾਰ ਕਿਰਪਾਲ ਸਿੰਘ ਕਸੇਲ ਨੇ ਆਪਣੀ ਸਵੈ ਜੀਵਨੀ ਪੌਣੀ ਸਦੀ ਦਾ ਸਫ਼ਰ ਵਿੱਚ ਪ੍ਰਿੰਸੀਪਲ ਤੇਜ਼ਾ ਸਿੰਘ ਬਾਰੇ ਲਿਖਿਆ ਹੈ, ਸਵਰਗਵਾਸੀ ਪ੍ਰਿੰਸੀਪਲ ਤੇਜ਼ਾ ਸਿੰਘ ਆਧੁਨਿਕ ਪੰਜਾਬੀ ਸਾਹਿਤ ਦੇ ਵਾਸਤਵਿਕ ਉਸਰੱਈਆਂ ਵਿੱਚੋਂ ਸਨ। ਉਹਨਾਂ ਨੇ ਆਪਣੇ ਜੀਵਨ ਵਿੱਚ ਬਹੁਤ ਸਾਰੇ ਨਵੇਂ ਪੰਜਾਬੀ ਲੇਖਕਾਂ ਅਤੇ ਕਵੀਆਂ ਨੂੰ ਉਤਸ਼ਾਹ ਦਿੱਤਾ। ਤੇਜ਼ਾ ਸਿੰਘ ਨੇ ਪੰਜਾਬੀ ਨਿਬੰਧ ਨੂੰ ਟਕਸਾਲੀ ਰੂਪ ਦਿੱਤਾ। ਆਪ ਨੇ ਮੌਲਿਕ ਟਕਸਾਲੀ ਵਾਰਤਕ ਦੀ ਸਿਰਜਣਾ ਕੀਤੀ। ਬਫਨ ਦਾ ਕਥਨ ਹੈ, ਸ਼ੈਲੀ ਹੀ ਸ਼ਖ਼ਸੀਅਤ ਹੈ। ਤੇਜ਼ਾ ਸਿੰਘ ਗਦ ਸ਼ੈਲੀ 'ਤੇ ਪੂਰਾ ਢੁਕਦਾ ਹੈ। ਤੇਜ਼ਾ ਸਿੰਘ ਦੇ ਵਿਵਾਦਗ੍ਰਸਤ ਨਿਬੰਧ ਹਨ, ਕੀ ਗੁਰੂ ਨਾਨਕ ਦੇਵ ਜੀ ਪੜ੍ਹੇ ਹੋਏ ਸਨ? ਆਮ ਵਾਕਫ਼ੀਅਤ ਦਾ ਘਾਟਾ, ਸਿੱਖ ਤੇ ਸ਼ਾਂਤਮਈ। ਸਾਹਿਤਕਾਰ ਤੇਜ਼ਾ ਸਿੰਘ ਬਾਰੇ ਕਹਿੰਦੇ ਹਨ, ਪੱਗ ਬੰਨ੍ਹਦਾ ਚਿਣ-ਚਿਣ ਕੇ, ਗੱਲਾਂ ਕਰਦਾ ਪੁਣ-ਪੁਣ ਕੇ। ਡਾਕਟਰ ਕਰਨੈਲ ਸਿੰਘ ਨੇ ਆਪਣੀ ਪੁਸਤਕ ਸਾਹਿਤ ਅਧਿਐਨ ਪ੍ਰਣਾਲੀਆਂ ਵਿੱਚ ਤੇਜ਼ਾ ਸਿੰਘ ਨੂੰ ਪੋਤੜੇ ਧੋਣ ਵਾਲੀ ਦਾਈ ਕਿਹਾ ਹੈ। ਸੰਤ ਸਿੰਘ ਸੇਖੋਂ ਨੇ ਤੇਜ਼ਾ ਸਿੰਘ ਦੀ ਪ੍ਰੇਰਣਾ ਸਦਕਾ ਅੰਗਰੇਜ਼ੀ ਤੋਂ ਪੰਜਾਬੀ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ। ਸਨਮਾਨ। ਆਪ ਨੂੰ 1951 ਈਸਵੀ ਵਿੱਚ ਪੈਪਸੂ ਸਰਕਾਰ ਵੱਲੋਂ ਵਿਸ਼ੇਸ਼ ਸਨਮਾਨ ਦਿੱਤਾ ਗਿਆ। 1956 ਈਸਵੀ ਵਿੱਚ ਆਪ ਨੂੰ ਅਭਿਨੰਦਨ ਗ੍ਰੰਥ ਭੇਟ ਕੀਤਾ ਗਿਆ। ਮਾਨਾ ਦਾ ਅੰਤ ਨਿਬੰਧ ਤੇਜ਼ਾ ਸਿੰਘ ਨੇ ਆਪਣੀ ਪੁੱਤਰੀ ਮਾਨਾ ਦੀ ਯਾਦ ਵਿੱਚ ਲਿਖਿਆ। ਨਵੀਆਂ ਸੋਚਾਂ ਦੇ ਨਿਬੰਧ ਸੰਗ੍ਰਹਿ ਹਨ, ਨਵਾਂ ਜ਼ਮਾਨਾ, ਹੱਸਣਾ ਤੇ ਕੂਕਣਾ, ਘਰ ਦਾ ਪਿਆਰ, ਸਾਊਪੁਣਾ, ਵਿਹਲੀਆਂ ਗੱਲਾਂ, ਕਰਾਮਾਤ ਆਦਿ। ਅੱਗੇ ਘਰ ਦਾ ਪਿਆਰ ਨਿਬੰਧ ਸੰਗ੍ਰਹਿ ਦੇ ਲੇਖ ਹਨ, ਮੇਰਾ ਵਿਆਹ, ਗੰਗਾਦੀਨ, ਹੱਸਣਾ ਤੇ ਕੂਕਣਾ, ਹਾਸ ਰਾਸ, ਗੁਰੂ ਨਾਨਕ ਦਾ ਦੇਸ਼ ਪਿਆਰ ਆਦਿ। ਧੰਨਵਾਦ ਜੀ। ਵੀਡੀਓ ਨੂੰ like, share ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।